ਜੀਵ ਆਹ ਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਯੋਨੀ ਸਪੰਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚ ਸੋਚਨ ਹੋਵੈ ਜੀ ਜੋ ਸੋਚੀ ਲਖ ਵਾਰਿ ਤਪੈ ਤੁਪਰਹੁ ਹੋਵੈ ਇਹ ਲਾਇ ਰਹਾ ਜਲ ਉਤਾਰ ਭੁਖਿਆ ਭੁਖ ਨਾ ਤਰੀ ਜਬਨਾ ਪੁਰੀਆਂ ਪਾਰ ਸੈ ਸਿਆਣ ਬਾਲਖੋ ਏ ਦੇਖਣ ਚਲਹਿ ਨਾਲ ਕਿਵ ਸਚਿਆਰਾ ਹੋਈਐ ਕੋ ਕੁਰਾ ਟੁਟਾ ਪਾਲ ਹੁਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋ ਨਿਆਕਰ ਹੁਕਮਾ ਕਹਿਆ ਜਾਈ ਹੁਕਮੀ ਹੋ ਵਰਦਿਆ ਹੁਕਮ ਮਿ ਲਵੜਿਆਈ ਹੁਕਮੀ ਰਤਮਨੀਟ ਹੁਕਮ ਲੈਕ ਤੁਖਸ ਕਪਾਈ ਹੈ ਕਨਾ ਹੁਗਮੇ ਬਖਸੀ ਸਿਖ ਹੁਗਮੇ ਸਦਾ ਪਵਾਈ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮ ਹੈ ਜੇ 부ਝੈ ਤਾਂ ਮੈਂ ਕਹਿਮ ਕੋ ਏਕ ਗਾਵੇ ਕੋ ਤਾਣ ਹੋਵੇ ਕਿਛ ਤਾਣ ਗਾਵੇ ਕੋ ਦਤ ਜਾਣੇ ਨੀਸ਼ਾਨ ਗਾਵੇ ਕੋ ਦਤ ਜਾਣੇ ਨੀਸ਼ਾਨ ਗਾਵੇ ਕੋ ਜਪੈ ਸਦੁਰ ਗਾਵੇ ਕੋ ਵਿਜਾਉ ਸੁ ਵਿਚਾਰ ਗਾਵੈ ਕੋ ਵਿਦਿਆ ਵੇਖ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇਹ ਗਾਵੈ ਕੋ ਜੀ ਲੈ ਫਿਰ ਦੇਹ ਗਾਵੈ ਕੋ ਜਪੈ ਦਸੈ ਦੂਰ ਗਾਵੈ ਕੋ ਵੇਖੈ ਹਾਦਰ ਹਦੂਰ ਕਥਨਾ ਕਥੀ ਨਾ ਆਵਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਜੇਦਾ ਦੇ ਲੇ ਦੇ ਥਕ ਪਾਹੇ ਜੁਗਾ ਜਵੰਦਰ ਖਾਹੀ ਖਾਹੇ ਹੁਕਮੇ ਹੁਗਮ ਚਲਾਏ ਰਾਹੋ ਨਾਨਕ ਵੇਖ ਸਹਿਵੇ ਪਰਵਾਹ ਸਾਚਾ ਸਾਹਿਬ ਸਾਚਨਾਏ ਪਾਖਿਆ ਪਉ ਅਪਾਰ ਅਖ ਹੈ ਮੰਗਹਿ ਜਿਹ ਦੇਹ ਦੇਤ ਕਰੇ ਦਾਤਾਰ ਫੇਰ ਕੇ ਅਗੈ ਰਖੀਐ ਜਿਦਿ ਸਰਦਬਾਰ ਮਹਾਂ ਕੇ ਭੁਲਣ ਬੁਲੀਐ ਜਿਦ ਸੰਤਰੇ ਪਿਆਰੇ ਅੰਮ੍ਰਿਤ ਵੇਲਾ ਸਾਚਨਾ ਹੋਵੇ ਆਈ ਵਿਚਾਰ ਕਰਮੀ ਆਵੇ ਕੱਪੜਾ ਨਾ ਦੇ ਰੀ ਮੁਗ ਦਵਾਰ ਨਾਨਕ ਇਹ ਜਾਣੀਐ ਸਭ ਆਪੇ ਸਚਿਆਰ ਥਾਪਿਆ ਨ ਜੈ ਕੀਰਤਨ ਹੋਏ ਆਪੇ ਆਪ ਨਿਰੰਝਣ ਸੋਏ ਜੇਂ ਥੇਆ ਤਿਨ ਪਾਇਆ ਮਨ ਨਾਨਕ ਗਾਵਿਆ ਗੁਣੀ ਨਿਦਾਨ ਗਾਵਿਆ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰਸ਼ੁ ਕਰ ਲਿਆ ਜਾਏ ਗੁਰਮੁਖ ਨਾ ਦੰਗ ਗੁਰਮੁਖ ਵੇਦੰਤ ਧਰਮ ਕਰਿਆ ਸਮਾਈ ਗੁਰੀ ਸਰਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹਾ ਜਾਣਾ ਖਾ ਨਹੀਂ ਕਹਿਣਾ ਕਥਾ ਨ ਜਾਈ ਗੁਰਾਇ ਕ ਜਹਿ ਬੁਝਾਈ ਸਬਨਾ ਜੀ ਆ ਕਾ ਇੱਕ ਦਾਤਾ ਜੋ ਮੈਂ ਵਿਸਰਨ ਜਾਈ ਤੀਰਥ ਨਾ ਵਾ ਜੇ ਤਿਸ ਭਾਵਾ ਮਿਹਰ ਬਾਣੇ ਕੇ ਨਾਏ ਕਰੀ ਜੇ ਤੀ ਸਰਠ ਪਾਈ ਵੇਖਾ ਵਣ ਕਰਮਾ ਕ ਮਿਲ ਲੈਈ ਆਤ ਰਤਨ ਜਵਾ ਹਰਮਾਨਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਕਰਾਏ ਇੱਕ ਤਹਿ ਬਝਾਈ ਸਬਨਾ ਜੀਆ ਕਾਇਕ ਦਾਤਾ ਸੋ ਮੈਂ ਵਿਸਰਨਾ ਜਾਏ ਇਹ ਜੁਗ ਚਰਿਆਰ ਜਾ ਹਰਦ ਸੁਣੀ ਹੋਏ ਨਵਾ ਖੰਡਾ ਵੇਟ ਜਾਣੀਐ ਨਾਲ ਚਲੈ ਸਭ ਕੋ ਹੋਏ ਚੰਗਾ ਨੌਰਖਾਈ ਕੈ ਜਸ ਕੀ ਰਤ ਜਗ ਲੇ ਜੇ ਜਿਸਨ ਨਾ ਵਹੀ ਤਵਾਤਨ ਪਛੈ ਕੇ ਕੀ ਤਾਂ ਅੰਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਰ ਗਨ ਗਨ ਕਰੇ ਗਣ ਅੰਤਿਆ ਕੰਧੇ ਏਹਾ ਕੋਇ ਨ ਸੁਝਈ ਜੇ ਤਿਸ ਗਣ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧੱਤ ਤਵ ਲਿਆਕਾਸ ਸੁਣਿਆ ਜੀਵ ਬਲ ਆਪਾ ਤਾਰ ਸੁਣਿਆ ਕੋਹਿ ਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਬਰਮੰਦ ਸੁਣਿਆ ਮੁਖ ਸਾ ਲਾਹਣ ਮੰਤ ਸੁਣਿਆ ਜੋਗ ਤੁਗਤਨ ਪੇੜ ਸੁਣਿਆ ਸਾਸਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ਼ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਛਟਕੈ ਸੁਨਾਣ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲੱਗੈ ਸਹਿਤਿਆਨ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ਼ ਸੁਣਿਆ ਸਰਗਨਾ ਕੇ ਗਾਹ ਸੁਣਿਆ ਸੇਖ ਪੀਰ ਪਾਤ ਸਾਹ ਸੁਣਿਆ ਅੰਤ ਪਵਰਹ ਸੁਣਿਆ ਹਥ ਵੈਸ ਗੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ਼ ਬਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਠੇ ਪਛਤਾਏ ਆਗਦ ਕਲਮ ਨਾਲ ਲਖਣ ਹਰ ਮਨੈ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਸੁਤ ਹੋਵਾ ਮਨ ਬੁੱਧ ਮਨ ਸਗਲ ਪਵਣ ਕੀ ਸੁੱਧ ਮਨ ਮੋਹਿ ਜੁਟਨ ਖਾਏ ਮਨ ਜਾਉ ਕੈ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਮਾਰਿ ਕਟਾਗ ਨਾ ਪਾਏ ਮਨਿ ਪਛੋ ਪਰਗਟ ਜਾਏ ਮਨ ਮਗਨ ਚੱਲੇ ਪੰਥ ਮਨ ਧਰਮ ਸੇਤੀ ਸ਼ਣਬੰਦ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਭਾਵ ਹੈ ਮੁਖ ਦੁਆਰ ਮਨ ਪਰਵਾਰ ਸਾਧਾਰ ਮਨ ਅਤਰੈ ਤਾਰੇ ਗੁਰ ਸਿਖ ਮਨ ਨਨ ਭਵਹਿ ਨ ਪੇਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਈ ਪੰਚ ਪਰਵਾਣ ਪੰਚ ਪ੍ਰਦਾਨ ਪੰਚੇ ਪਵ ਹੈ ਦਰਗਹ ਮਾਨ ਪੰਚੇ ਸੁਹੇ ਦਰ ਰਾਜਾਣ ਪੰਚਾ ਕਾਗੁਰ ਏਕ ਧਿਆਨ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨਾ নাহি ਸੋ ਮਾਰ ਟੋਲ ਤਰਮ ਦੇ ਆ ਕਾਪੂਤ ਸੰਤੋਗ ਥਾਪ ਰਖਿਆ ਜਨ ਸੂਤ ਜੇ ਕੋ ਗੁਜ ਹੋਐ ਸਚਿਆਰ ਤ믈ੈ ਉੱਪਰ ਕੇ ਤੱਪਾਰ ਤਤੀ ਹੋਰ ਪਰੈ ਹੋਰ ਹੋਰ ਤਿਸਤੇ ਪਰ ਤਲੈ ਕਵਣ ਚੋਰ ਜੀ ਆਤ ਰੰਗਾ ਕੇ ਨਾਮ ਸਭ ਨਾਂ ਲਿਖਿਆ ਉੜੀ ਕਲਾਮ ਇਹੋ ਲਿਖਾ ਲਿਖ ਜਾਣ ਕੋਈ ਲਿਖਾ ਲਿਖਿਆ ਕੇ ਤਾਂ ਹੋਏ ਇਹ ਤਾਂ ਤਾਣ ਸਵਲਹਰੂਪ ਕੇਤੀ ਢਾਟ ਜਾਣੇ ਕਾਣਕੂਤ ਹੀਤਾ ਪਰਸਾਓ ਏ ਕਕਵਾਓ ਤਿਸ ਦੇ ਹੋਏ ਲਖ ਦਰੀਆ ਗੁਰਦ੍ਰਿਤ ਕਵਣ ਕਹਾ ਵਿਚਾਰ ਵਾਰਣ ਜਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਭਲੀ ਕਰ ਤੁਸਦਾ ਸਲਾਮਟ ਨਿਰੰਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਕਰਨ ਗਿਆਨ ਵਿਚਾਰ ਅਸੰਖ ਸਤਿ ਅਸੰਖ ਦਾਤਾਰ ਅਸੰਖ ਹੋਰ ਮਹਾਂਪਖ ਸਾਰ ਸੰਖ ਮੋਣ ਲੇਵ ਲਾਇ ਤਾਰ ਕੁਦਰਤ ਗੁਰ ਨੇ ਕਹਾ ਵਿਚਾਰ ਆਰਿਆਨ ਜਗ ਹਾ ਇੱਕ ਵਾਰ ਜੋ ਤਦ ਪਾਵੇ ਸਹੀ ਭਲੀ ਕਰ ਤੂੰ ਸਦਾ ਸਲਾਮਤ ਨਰੰਕਾਰ ਅਸੰਖ ਮੂਰਖ ਅੰਦਰ ਕੋਰ ਸੰਖ ਚੋਰ ਹਰਾ ਮਖੋਰ ਅਸੰਖ ਮਰ ਕਰ ਜਾਹੇ ਜੋਰ ਸੰਖ ਗਲ ਵੱਡ ਹਟਿਆ ਕਮਾਹੇ ਅਸੰਖ ਬਾਬੇ ਬਾਬ ਕਰ ਜਾਹੇ ਅਸੰਖੁ ਡਿਆਰ ਕੂਰੇ ਫਿਰਾਹੇ ਅਸੰਖ ਮਲੇਸ਼ ਮਲ ਪਖ ਖਾਹੇ ਅਸੰਖ ਨੰਦਕ ਸਿਰ ਕਰੇ ਪਰ ਨਾਨਕ ਨੀਜ ਕਹਿ ਵਿਚਾਰ ਵਾਰਿਆ ਨ ਜਾਵੇ ਇੱਕ ਵਾਰ ਜੂ ਤੁਦ ਪਾਵੇ ਸਾਈ ਭਲੀ ਕਰ ਤੂਸ ਦਾ ਸਲਾਮਤ ਨਿਰੰਕਾਰ ਅਸਾਂ ਖ ਨਾਵ ਸੰਖ ਥਾਵ ਗਮ ਗਮ ਸੰਖਲ ਅਸਾਂ ਖ ਗਹੇ ਜਿ ਪਰ ਹੋਏ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੰਗਾਹ ਅਖਰੀ ਲਿਖਨ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ جن اے لکھے دسر نہ ہے جے فرمائے تیو تے پاہے جے تا کی تا تے تا ناو وے ناوے نہ نا ہی کو تھاو کترت کون کہا وی جار وارین جاوہ ایک وار جو تو دو پاوے سائی ای پلی کار تو سزا سلامت نرنکار پر یہ ہتھ بیر تن دے پانی تو تے اترو سکھے ہے ਮੂ ਡਬਲ ਈ ਟੀ ਕੱਪੜ ਹੋਏ ਦੇ ਸਾਬੂਨ ਲਈਏ ਉਹ ਟੋਏ ਪਰ ਐਮਦ ਪਾਪਾ ਕਹਿ ਸੰਗ ਤੋ ਪੈ ਨਾ ਵੈ ਕਹਿ ਰੰਗ ਪੁੰਨੀ ਪਾਪੀ ਅਖਰ ਨਾ ਹੈ ਕਰ ਕਰ ਕਰਨਾ ਲਖ ਲੈ ਜਾਹ ਆਪੇ ਬੀਜ ਆਪੇ ਹੀ ਖਾਹੋ ਨਾਨਕ ਹੁਕਮੀ ਆਵੋ ਜਾਹ ਹੀਰਸ ਦੱਬ ਦਿਆਦਤ ਨਾਨਕ ਜੇ ਕੋ ਪਾਵੇ ਤਿਲਕਾ ਮਾਨ ਸੁਨਿਆ ਮਨਿਆ ਵਣ ਕੀਤਾ ਭਾਉ ਅੰਤਰ ਗਤ ਤੀਰਥ ਮਲਨਾ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣਗਣ ਕੀਤੇ ਭਗਤ ਨਾ ਹੋਏ ਰਸਨਾਤ ਬਾਣੀ ਪਰਮਉ ਸਤ ਸੁਹਾਣ ਸਦਾ ਮਨ ਜਾਓ ਕਵਨ ਸਵੇਲਾ ਵਕਤ ਕਵਣਾ ਕਣ ਖਿਤ ਕਵਣਾਰ ਕੰਥ ਰੂਤੀ ਮਹ ਕਵਣ ਜਿਤ ਹੋ ਆਕਰ ਵੇਲਾ ਪਏ ਕਟ ਦੀਜੇ ਹੋਵੇ ਲੇਖ ਪ੍ਰਾਨ ਵਕ ਨਾ ਪਾਇਉ ਕਾ ਦੀ ਆਜੇ ਲਿਖਾਂ ਲੈ ਕਰਾਂ ਠਟਵਾਰ ਦਾ ਯੋਗੀ ਜਾਨ ਰਤਮਾ ਹੋ ਨ ਕੋਈ ਜਗਤ ਦਾ ਸ੍ਰਸ਼ਟੀ ਕੋ ਸਾਜੇ ਅਪੇ ਜਾਣੈ ਸੋਈ ਕਿਉ ਕਰਿਆ ਆਖਾ ਕਿਉ ਸੱਲਾਹੀ ਕਿ ਵਰਨੀ ਕਿਉ ਜਾਨਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾ ਆਈ ਕੀ ਤਜਾ ਕਹੋਐ ਨਾਨਕ ਜੇ ਕੋ ਅਪ ਜਾਣ ਗਿ ਗਿਆਨਾ ਸੋਹੈ ਪਾਤਾਲ ਪਾਤਾਲ ਲਖ ਆਕਾਸ ਆਗਾਸ ਉੜ ਕੇ ਉੜਕ ਪਾਲ ਥਕੇ ਵੇਜ ਕਹਿਣ ਇੱਕ ਬਾਤ ਸਹ ਸਠਾਰਹ ਕਹਿਣ ਕਦੇ ਬਾਸ ਨੂੰ ਇੱਕ ਤਾਤ ਲੇਖਾ ਹੋਏ ਤਾ ਲਿਖਿਆ ਲੇਖੇ ਹੋਏ ਵਿਨਾਸ਼ ਨਾਨਕ ਡਾਖੀਐ ਆਪੇ ਜਾਣੈ ਆਪ ਸਲਾਹੀ ਸਾਲਾ ਹੈ ਇਤੀ ਸੁਤਨ ਪਈਆ ਨਦੀਆ ਤੇ ਵਹ ਕੋ ਵਹ ਸਮੁੰਦਰ ਜਾਣੀਐ ਸਮੁੰਦਰ ਸਾਹ ਸੁਲਤਾਨ ਗ੍ਰਹ ਸੇਤੀ ਮਾਲ ਧਨ ਈ ਰੀ ਟੋਲਣਾ ਹੋਵਣੀ ਜੇ ਤੁਸ ਮਨ ਹੋਣਾ ਵਿਸਰਹਿ ਅੰਤਨ ਸਿਫਟੀ ਕਹਨ ਅੰਤ ਅੰਤਨ ਕੰਨ ਦੇਨ ਅੰਤ ਅੰਤਨ ਵੇਖਣ ਸਨ ਅੰਤ ਅੰਤਨ ਜਪੈ ਗਿਆਨ ਮਨ ਮਤ ਅੰਤਨ ਜਪੈ ਕੀਤਾ ਕਰ ਅੰਤਨ ਜਪੈ ਪਰਾਵਰ ਅੰਤ ਕారణ ਕਿਤੇ ਬਿਲਲਾ ਹੈ ਤਾਂ ਕਿ ਅੰਤ ਨ ਪਹ ਜਾਹੇ ਹੁ ਅੰਤਨ ਜਾਣ ਕੋਏ ਪਤਾ ਗਈ ਬਤ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾ ਏਵੜੇ ਉੱਚਾ ਹੋਵੇ ਕੋਏ ਤੇ ਸੂਚੇ ਕੋ ਜਾਣੈ ਸੋਏ ਜੇ ਵੜਿਆਬ ਜਾਣੈ ਆਪੇ ਆਪ ਨਾਨਕ ਨਦਰੀ ਕਰ ਮੀਨਾਤ ਬਹੁਤਾ ਕਰਮ ਲਿਖਿਆ ਨਾ ਜਾਏ ਵਡਾ ਸਾਤਾ ਦਿਲ ਨਾ ਤੁਮਾਏ ਕਿਤੇ ਮੰਗਹਿ ਜੋਰ ਬਾਰ ਕਿਤੇ ਅਗਨਤ ਨਹੀਂ ਵਿਚਾਰ ਕਿਤੇ ਖੰਡਕ ਹੈ ਵੇਕਾਰ ਕਿਤੇ ਲੈ ਲੈ ਮੁਕਰਪਾ ਹੈ ਕਿਤੇ ਮੁਰਖ ਖਾਹੀ ਖਾਹੇ ਕਿ ਤੇਆ ਦੁਖ ਭੂਤ ਸਦਮਾਰੇ ਪੈ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖਣਾ ਸਕੈ ਕੋ ਜੇ ਕੋ ਖਾਇ ਗਿਆਖਨ ਪਾਹੇ ਉਹ ਜਾਣੈ ਜੇ ਜਿਆ ਮੋਹ ਖਾਹੇ ਆਪੇ ਜਾਣੈ ਆਪੇ ਜੇ ਆਖੇ ਜੇ ਪੇ ਕਈ ਕੇ ਜਿਸਨ ਬਖਸ਼ੇ ਸ਼ੁਕਤ ਸਲਾਹ ਨਾਨਕ ਪਾਤ ਸਾਹੀ ਪਾਤ ਸਾਹ ਅਮੁੱਲ ਗਣਾ ਮਲਵਾ ਪਾਰੇ ਅਮਲਵਾ ਪਾਰਿਆ ਮੁੱਲ ਪੰਡਾਰ ਮੁੱਲ ਹੈ ਮੁੱਲ ਲੈ ਜਾਏ ਅਮੁੱਲ ਪਾਹੇ ਅਮਲ ਸਮਾਹੇ ਅਮੁੱਲ ਧਰਮ ਅਮਲ ਦੀ ਬਾਣ ਅਮੁੱਲ ਟੋਲ ਅਮਲ ਪਰਵਾਣ ਅਮਲ ਬਖਸ਼ੀ ਸ ਮੁੱਲ ਨੀਸਾਨ ਅਮੁੱਲ ਕਰਮ ਅਮਲ ਫਰਮਾਣ ਅਮਲ ਮੁੱਲ ਅਖੇਣ ਜਾਏ ਆਖਾ ਖ ਰਹਿ ਲਿਵ ਲਾਏ ਆਖੇ ਵੇਡ ਪਾਠ ਪ੍ਰਾਣ ਆਖਾ ਪੜੇ ਕਰਿ ਵਖਿਆਣ ਆਖਾ ਪਰਮਾ ਆਖਾ ਹਿੰਦ ਆਖ ਹੈ ਗੋਪੀਟਾ ਗੋਵਿੰਦ ਆਖਾ ਹੈ ਈਸਰ ਆਖਾ ਸਿੱਧ ਆਖਾ ਹੈ ਗਿਤੇ ਕੀਤੇ ਬੁੱਧ ਆਖਾ ਦਨ ਆਖਾ ਦੇਵ ਆਖਾ ਸੁਨਰ ਮੁੰਢਣ ਸੇਵ ਕੇਤੇ ਕਹ ਕਹ ਓਠ ਠ ਜਾਹੇ ਇਤੇ ਗੀਤੇ ਹੋਰ ਕਰੇ ਤਾਕ ਨ ਸਕੈ ਕੇ ਕੇ ਜੇ ਵਿੜ ਭਾਵੇਂ ਤੇ ਵਿੜ ਹੋਏ ਨਾਨਕ ਜਾਣੈ ਸਾਜਾ ਸੋਏ ਜਿਗੂ ਅੱਖਿ ਬੋਲ ਵਿਗਾੜ ਤਾਲਖੀਐ ਸਿਰ ਗਾਵਾਰਾ ਗਾਵਾਰ ਸੋਦਰ ਕੇ ਹਸੋ ਕਰਕੇ ਹਾ ਜਿਤਬੈ ਸਰਬ ਸਮਾਲੇ ਬਾਜੇ ਨਾਰਿ ਅਨੇਕ ਅਸੰਖਾ ਕੇ ਤੇ ਵਾਵਣ ਹਾਰੇ ਕੇਤੇ ਰਾਗ ਪਰਿਸ਼ ਕਹਿਣਾ ਕੇਤੇ ਗਾਵਣ ਹਾਰੇ ਗਾਵਹਿ ਤਨ ਪਾਣ ਪਾਣੀ ਬੈ ਸੰਤਰ ਗਾਵਹਿ ਰਾਜਾ ਤਰੰਦੁਵਾਰੇ ਗਾਵਹਿ ਚਿਤ ਗੁਪਤ ਲਿਖ ਜਨ ਹੈ ਗਾਵਹਿ ਚਿਤ ਗੁਪਤ ਲਿਖ ਜਨ ਹੈ ਗਾਵਹਿ ਈਸ਼ਰ ਬ੍ਰਹਮਾ ਦੇਵੀ ਸੋਹੰਸਾ ਸਵਾਰੇ ਗਾਵਹਿ ਇੰਦਰਾਸਨ ਬੈਠੇ ਦੇਵਟਿਆਂਦਰ ਨਾਲੇ ਗਾਵਹਿ ਸਿਦਸਪਤੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸ਼ਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਰਬਨ ਰਖੀ ਸਰੇ ਜਗ ਜਗ ਵੇਦਾਨਾ ਲੈ ਗਾਵ ਹੈ ਮੋਹਨੀਆ ਮਨਮੋਹਣ ਸੁਰਗਾ ਮਰਚਿ ਬਿਆਲੇ ਗਾਵਨ ਰਤਨ ਪਾਏ ਤੇਰੇ ਅਠ ਸੱਠ ਤੀਰਥ ਨਾਲੇ ਗਾਵ ਹੈ ਜੋਤ ਮਹਾਬਲ ਸੂਰਾ ਗਾਵ ਹੈ ਘਾਣੀ ਟਾਰੇ ਗਾਵ ਹੈ ਖੰਡ ਮੰਡਲ ਵਰਪੰਡਾ ਕਰ ਕਰ ਰਖੇ ਟਾਰੇ ਸੇ ਤਦਨ ਗਾਵ ਹੈ ਜੋਤਿ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਣ ਸੇ ਮੈਂ ਜਿਤਨਾ ਆਵਣ ਨਾਨਕ ਆਵੀ ਜਾਰੇ òi òi ਸਦਾ ਸਤਿ ਸਾਹਿਬ ਸਾਚਾ ਸੱਚੀ ਨਾਈ ਹੈਪੀ ਹੁਸੀ ਜੈ ਨਜਸੀ ਰਚਨਾ ਜਿਨ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਿਨੇ ਉਪਾਈ ਕਰ ਕਰ ਦੇਖੈ ਕਿ ਤਾ ਆਪਣਾ ਜਿਉ ਤੇ ਜੀਵੜਿਆਈ ਦੋ ਤੇ ਸੁਭਾਅਐ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਤਸਾਹ ਸਹਾ ਪਤ ਸਾਹਿਬ ਨਾਨਕ ਰਹਿਨਰ ਜਾਈ ਉਹਦਾ ਸੰਤੋਖ ਸਰਮ ਪਤ ਚੋਲੀ ਧਿਆਨ ਕੀ ਕਰਹਿ ਬਿਬੂਤ ਅਖੰਧਾ ਕਾਲ ਪਵਾਰੀ ਕਾਇਆ ਡੋਡ ਡੰਡਾ ਪਰਤੀ ਤੇ ਆਈ ਪੰਖੀ ਸ਼ਗਲ ਜਮਾਤ ਦੀ ਮਾਨ ਦੀ ਤੈ ਜਗ ਜੀਤ आदेश से है आदेश अनादि अनाहत जग जग एक वेश पुक्त ज्ञान दिया भंडारन कट कट बज है नाद आप नाथ नाथी सबजा की रति से देवरा साथ संयोग वियोग दोए कार चलाव है देखे अब है पग आदेश है आदेश आर्य नीले अनाद अनाहत नाद, जग जग एक ऐश ਏ ਕਮਈ ਯੁਗ ਦੇ ਵਈ ਟੈਂਟੇਲੇ ਪ੍ਰਵਾਣ ਇੱਕ ਸੰਥਾਰੀ ਇੱਕ ਪੰਡਾਰੀ ਇਕ ਲਾਇ ਦੀ ਬਾਣ ਜੇ ਉਸ ਭਾਵੇ ਚ ਵਚਲਾਵੇ ਜੇ ਉਹ ਵਹਿਰਮਾਣ ਹੋਵੇ ਖਿਆਨ ਨਜ਼ਰ ਨਾ ਆਵੇ ਬਹੁਤਾ ਹੋਵੇ ਡਾਣ ਆਦੇਸ਼ ਸਹ ਆਦੇਸ਼ ਆਦੇ ਨੀਲੇ ਨਾਦ ਨਹਤ ਜੁਗ ਜੁਗ ਏਕੋ ਈਸ ਅਸਨ ਲੋਏ ਲੋਏ ਪੰਡਾਰ ਜੋ ਗਿਰ ਬਾਇਆ ਸੋਇ ਕਾਰ ਕਰ ਕਰ ਵੇਖੇ ਸਿਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ਼ ਹੈ ਆਦੇਸ਼ ਹੈ ਆਦੇ ਨੀਲੇ ਨਾਦ ਨਹਤ ਜਗ ਜਗ ਇੱਕ ਰੇਸ ਇਕ ਰੂਜੀ ਕੋ ਲੱਖੋ ਹੈ ਲੱਖੋ ਹੈ ਲੱਖ ਵੀਸ ਲੱਖ ਲੱਖ ਗਿਹੜਾ ਕੀ ਹੈ ਇੱਕ ਨਾਮ ਜਗਦੀਸ਼ ਇਹ ਤਰਹਿ ਪਤ ਪਵੜੀਆ ਜੜਿਆ ਹੋਏ ਆਕੀਸ ਸੁਣ ਗੱਲਾ ਆਕਾਸ ਕੀ ਕੀਟਾਈ ਰੀਸ ਨਾਨਕ ਨਜ਼ਰੀ ਪਾਈ ਐ ਕੁੜੀ ਕੁੜਾ ਠੀਸ ਅੱਖਣ ਜੋਰ ਤੇ ਪੈ ਨਹਿ ਜੋਰ ਜੋਰ ਨ ਮੰਗਨ ਦੇ ਨ ਜੋਰ ਜੋਰ ਨ ਜੀਵਨ ਮਰਨ ਨਹਿ ਜੋਰ ਦੋਰ ਨ ਰਾਜ ਮਾਲ ਮਨਸੂਰ ਜੋਰ ਨ ਦੁੱਤੀ ਗਿਆਨ ਵਿਚਾਰ ਜੋਰ ਨ ਜੁਪਤੀ ਛਟੈ ਸੰਸਾਰ ਜ ਸਤ ਜੋਰ ਕਰ ਵੇਖਿਆ ਸੋ ਐ ਨਾਨਕ ਤਮ ਨੀਜ ਨ ਕੋਏ ਅਰਤੇ ਰੁਤੇ ਠਿਤੀ ਵਾਰ ਬਣ ਪਾਣੀ ਅਗਨੀ ਪਾਤਲ ਤਸਵੇ ਛਤੀ ਟਾਬਰ ਕੀ ਧਰਮਸਾਲ ਤਸਵੇ ਜਿ ਇਹ ਜੁਟਕੇ ਰੰਗ ਤਿਨਕੇ ਨਾਮ ਅਨੇ ਅਗਿਆਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਤਿਥੈ ਸੋਹਣ ਪੰਥ ਪ੍ਰਵਾਨ ਨਜਰੀ ਕਰਮ ਪਵੈ ਨਿਸ਼ਾਨ ਗਜਪ ਕਈ ਉਠ ਪਏ ਨਣ ਗਏ ਜਪੇ ਜਾਏ ਕਰਮ ਖੰਡ ਕਾ ਇਹ ਧਰਮ ਗਿਆਨ ਖੰਡ ਕਾ ਖੋ ਕਰਮ ਕੇਤੇ ਪਵਨ ਪਾਣੀ ਵੈ ਸੁਤਰ ਕੇਤੇ ਕਾਨ ਮਹੇਸ਼ ਕੇਤੇ ਬਰਮੇ ਘਾਟ ਕੜੀ ਹੈ ਰੂਪ ਰੰਗ ਕੇ ਵੇਸ ਕੇਤੇ ਆ ਕਰਮ ਭੂਮੀ ਮੇਰ ਕੇਤੇ ਕੇਤੇ ਦੂ ਉਪਦੇਸ਼ ਕੇਤੇ ਚੰਦ ਸੂਰ ਕੇਤੇ ਕੇਤੇ ਮੰਡਲ ਵੇਸ ਕੇਤੇ ਸਿੱਧ ਬਦਨਾਥ ਕੇਤੇ ਕੇਤੇ ਦੇਵੀ ਵੇਸ ਗੇਤੇ ਦਿਉ ਦਾਨ ਮਣਕੇ ਤੇ ਗਤੇ ਰਤਨ ਸਮੰਦ ਗਤੇ ਖਾਨੀ ਗਤੇ ਬਾਣੀ ਕਿਤੇ ਬਾਤ ਨਿਰੰਦਰ ਗਤੇ ਸਤਿ ਸੇਵਕ ਗਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਜਿਤੇ ਅਨੰਦ ਬਿਨੋਦ ਕੋਡ ਅਨੰਦ ਧਰਮ ਖੰਡ ਕੀ ਬਾਣੀ ਰੂਪਠ ਘੜਤ ਘੜੀ ਹੈ ਬਹੁਤ ਅਨੂਪ ਤਾਗਿਆ ਕਲਾ ਕੀ ਆਣਾ ਜਾਏ ਜੇ ਕੋ ਕਹੈ ਪਛੈ ਪਛਤਾਏ جت گڑیے سرد مت من بڑی سرا صدا کی سوت کرم کنڈ کی بانی تورن کو مہا بل سور جن محرام رہا پر پرپور تی سی تو سیتا مہ ماہے تاگے روپنا کتنے جائے نہ ہو نہ ناگے جائے جن کے رام کسے من ماہے ਜਿਧੇ ਪਕੋਛੇ ਕੇ ਲੋਕ ਰਹਿਣ ਤਿਸ ਚਾ ਮਨਸੋਏ ਸਤਖੰਡ ਵਸੈ ਨਰੰਕਾਰ ਕਰਤਾਰ ਵੇਖੇ ਨਦਰ ਹਾਲ ਤਿਥੈ ਖੰਡ ਮੰਡਲ ਵਰ ਪੰਡ ਜੇ ਕੋ ਕਥਾ ਤੰਤਰਾੰਤ ਤਿਥੈ ਲੋਲ ਆਕਾਰ ਜਿਵ ਜਿਵ ਹੁਕਮ ਦਿਵੈ ਦਿਵਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਨਗੜਾ ਸਾਰੇ ਜਤ ਪਹਾਰਾ ਦੀ ਰਸਨਿਆਰ ਹਰਿ ਮਤਵੇ ਰੱਥਿਆਰ ਪਵਖਲਾ ਗੰਦਕ ਤਉ ਪੰਡ ਪਵ ਅਮ੍ਰਿਤ ਟਾਲ ਕੜੀਏ ਸਭ ਸੱਚੀ ਟਕਸਾਲ ਜਿਨ ਕਾ ਨਦਰ ਕਰਮ ਜਨਕਾਰ ਨਾਨਕ ਨਦਰ ਹੀ ਨਜ਼ਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਜਿਸ ਰਾਤ ਦੁਇ ਦਾਈ ਧਾਇ ਖੇਲੇ ਸਗਲ ਜਗਤ ਜੰਗਿਆਈਆ ਬੁਰਿਆਈਆ ਵਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਕੇ ਮਸ਼ਕਤ ਕਾਲ ਨਾਨਕ ਤੇ ਮੁਖ ਊਜਲੇ ਕੀਤੀ ਛਟੀ ਨਾਲ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਊਜਲੇ ਕੀਤੀ ਛਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ